ਜਸਵੀਰ ਦੀਦੀ ਕਿੰਨੇ ਸੋਹਣੇ ਆ ਕੁਲਿੰਦਰ। ਹਾਏ ਡੋਗੀ।
ਵੜਦਾ ਤਾਂ ਨਹੀਂ
ਪਤਾ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਜੀ।
ਚਲੋ thank you
ਨਹੀਂ ਤੁਹਾਡਾ ਵੀ thank you ਤੁਸੀਂ ਇੰਡੀਆ ਆਏ ਹੈ।
ਹਾਂ ਬੇਟਾ ਸਤਿ ਸ਼੍ਰੀ ਅਕਾਲ।
ਆ ਵੜਦਾ ਤਾਂ ਨਹੀਂ ਆਂਟੀ?
ਨਹੀਂ ਅਸੀਂ ਤਾਂ
ਨਹੀਂ ਪਤਾ ਨਹੀਂ ਕਹਿੰਦਾ ਕੁਛ ਵੀ ਸਤਿ ਸ਼੍ਰੀ ਅਕਾਲ।
ਅਸੀਂ ਤਾਂ ਇੰਨੀ ਖੇਚਲ ਹੀ ਨਹੀਂ ਸੱਚੀ ਦੇਣ ਵਾਲੇ ਬੰਦੇ ਪਰ ਮਜਬੂਰੀ ਹੋ ਗਈ ਹੈ ਨਾ।
ਨਹੀਂ ਨਹੀਂ। ਯਕੀਨ ਨਹੀਂ ਹੋ ਰਿਹਾ ਨਾ।
ਹੂੰ ਹੂੰ।
ਆ ਲੱਗ ਰਿਹਾ ਕਿ ਮੈਂ ਸੁਪਨਾ ਤਾਂ ਨਹੀਂ ਲੈਂਦੀ ਕਿਤੇ।
ਸੁਪਨਾ ਹਾਂਜੀ ਛੋਟੀ ਸਿਸਟਰ
ਸਤਿ ਸ਼੍ਰੀ ਅਕਾਲ ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਸ
ਠੀਕ ਹੈ ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਹਾਂਜੀ ਠੀਕ ਵਧੀਆ ਤੁਸੀਂ ਸੁਣਾਓ ਠੀਕ ਪਹੁੰਚ
ਹਾਂਜੀ।
ਬਸ ਦੀਦੀ ਹਾਂ ਬਸ ਸਹੀ ਪਹੁੰਚ ਗਏ ਪਹਿਲਾਂ ਅੱਗੇ ਚਲੇ ਗਏ।
ਗਏ ਸੀ? ਅੱਛਾ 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 ਠੀਕ ਹੈ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਕਿੱਦਾਂ ਠੀਕ ਹੋ?
ਹਾਂ।
ਚਲੋ ਵਧੀਆ ਬਸ ਵਧੀਆ ਭਾਜੀ।
ਤੁਸੀਂ ਸੁਣਾਓ ਠੀਕ ਹੋ ਜੀ
ਹਾਂਜੀ ਹਾਂ ਠੀਕ ਠਾਕ ਪਹੁੰਚ ਗਏ। ਅੱਗੇ
ਹਾਂ
ਹੋਰ
ਚਲੇ ਗਏ ਸੀ ਪਹਿਲਾਂ
ਅੱਛਾ।
ਅੱਛਾ ਅਸੀਂ ਆ ਇੱਧਰ ਦੀ ਆਏ ਘੁੰਮ ਕੇ ਨਾ ਇੱਧਰ ਦੀ ਲੋਕੇਸ਼ਨ ਦਿਖਾਉਣ ਲੱਗੇ ਸੀ ਉੱਧਰ
ਤੇ ਆਹ ਜਗ੍ਹਾ ਲੰਘ ਗਏ ਸੀ ਇੱਥੋਂ। ਹਾਂ
ਹਾਂ
ਹਾਂ ਠੀਕ ਹੈ।
ਆ ਘਰਾਂ ਕੋਲੇ ਆ ਗਏ
ਸਤਿ ਸ਼੍ਰੀ ਅਕਾਲ
ਬੇਟਾ ਅਮਨ ਦਾ ਹਾਂ ਆ ਜਾਓ ਆ ਜਾਓ ਪੁੱਤ ਆ ਜਾਓ।
ਸਤਿ ਹਾਂ ਚਲੋ।
ਇੱਕ ਮਿੰਟ ਕੋਈ
ਹਾਂ
ਇਹ ਨਾ ਧੁੱਪੇ
ਨਾ ਮੈਂ ਫੜ ਲੈਣਾ
ਕੋਈ ਨਹੀਂ
ਧੁੱਪੇ ਬੈਠੇ ਕੋਈ
ਮੈਂ ਫੜ ਲੈਣਾ ਕੋਈ ਗੱਲ ਨਹੀਂ ਤੇ ਬਹਿ ਜਾ
ਹਾਂਜੀ ਹਾਂ।
ਧੁੱਪੇ ਬਹਿ ਕੇ ਤੇ ਚੱਕਰ ਆਉਣ ਲੱਗ ਜਾਂਦੇ ਆ।
ਹਾਂਜੀ
ਅੱਛਾ ਅੱਛਾ।
ਹਾਂ ਇੱਥੇ ਬੈਠੇ ਸੀ ਤੇ ਉਹ- ਉਹਨਾਂ ਨੇ ਕਿਹਾ ਸਟੰਟ ਪਾਏ ਆ ਤੇ ਧੁੱਪੇ ਨਹੀਂ ਬਹੁਤਾ ਬਹਿਣਾ।
ਕੰਪਿਊਟਰ ਕਰਕੇ ਹੈ ਅੱਛਾ ਜੀ
ਕਹਿੰਦੇ ਅੰਦਰ ਬਹਿਣਾ ਮੈਨੂੰ ਠੰਡ ਲੱਗਦੀ ਆ।
ਠੀਕ ਹੈ ਠੀਕ ਹੈ। ਧੁੱਪ ਹੈ ਵੀ ਬਹੁਤ ਤਿੱਖੀ ਹੈ।
ਹਾਂ ਹਾਂਜੀ। ਦਰਵਾਜ਼ਾ ਖੋਲ ਦੇ ਅੱਗੇ।
ਹਾਂਜੀ। ਅੰਦਰ ਠੰਡ ਲੱਗਦੀ ਏ ਬਾਹਰ ਗਰਮੀ ਲੱਗਦੀ
ਹਾਂ ਆ ਜਾਓ ਅੰਦਰ ਹੀ ਆ ਜਾਓ ਸੋਫੇ ਤੇ ਬਹਿਣਗੇ ਨਾ ਨਾਲੇ
ਹਾਂਜੀ
ਮੈਂ ਕੁਰਸੀ ਦੇ ਸੌਖਾ
ਅੱਛਾ ਕੁਰਸੀ ਠੀਕ ਹੈ
ਹਾਂ ਹਾਂ
ਉਹਦੇ ਕਰ ਲਿਆ
ਹਾਂਜੀ। ਇੱਧਰ ਦੇ ਦਿਓ ਕੁਰਸੀ।
ਮੈਂ ਕਰਨਾ ਹਾਂ ਮੈਂ
ਆ ਜਾਓ ਤੁਸੀਂ ਇੱਧਰ ਆ ਜਾਓ ਆ ਜਾਓ।
ਅੱਗੇ ਲੰਘ ਜਾਓ ਹਾਂ ਭਾਜੀ
ਕੰਮ
ਇੱਧਰ ਹੀ ਆ ਜਾਓ ਇੱਥੇ ਲਾ ਦਿਓ ਭਾਵੇਂ। ਇੱਥੇ ਲਾ ਦਿਓ ਐਂ ਬਹਿ ਜਾਣਗੇ। ਕੁਰਸੀ ਤੇ ਉਹਨਾਂ ਨੂੰ ਥੋੜਾ ਉੱਠਣਾ ਸੌਖਾ ਲੱਗਦਾ ਹੈ ਹਨਾ।
ਹਾਂਜੀ ਹਾਂ ਨਹੀਂ ਸਹੀ ਹੈ।
ਹਾਂ ਹਾਂ। ਆ ਜਾਓ। ਮੈਨੂੰ ਹੋ ਗਈਆਂ ਪ੍ਰੋਬਲਮ ਕੀ ਡਾਇਰੀਆ ਕਹਿੰਦੇ ਜਿਵੇਂ।
ਹਾਂ ਅੱਛਾ ਅੱਛਾ ਉਹ ਕੁਝ ਖਾਣ ਪੀਣ ਦਾ ਵੀ ਚੇਂਜ ਹੋ ਗਿਆ ਹੋਣਾ ਤੁਹਾਨੂੰ।
ਵੋਮਟਿੰਗ ਬੜੀਆਂ ਹੁੰਦੀਆਂ ਤਾਂ ਹਾਂ ਰਾਤ ਸਾਰੀ ਰਾਤ ਲੂਜ਼ ਮੋਸ਼ਨ ਤੇ ਉਲਟੀਆਂ।
ਅੱਛਾ ਜੀ
ਕੋਈ ਇਹ ਕਹਿੰਦੀ ਡਾਕਟਰ ਨੂੰ ਬੁਲਾਉਣਾ ਮੈਂ ਕਿਹਾ ਇੱਕ ਵਾਰੀ ਮਿਲ ਲਈਏ ਮੈਂ ਕਿਹਾ ਮੈਂ ਸ਼ਾਮ ਨੂੰ ਤਾਂ ਹੋਣਾ ਹੀ ਮੈਂ ਨਹੀਂ ਹੈਨਾ।
ਨਹੀਂ ਤੁਸੀਂ ਜਾ ਆਉਂਦੇ ਸਵੇਰ ਦੇ ਡਾਕਟਰ ਦੇ।
ਨਹੀਂ ਨਹੀਂ ਘਰੇ ਹੀ ਬੁਲਾਉਂਗੀ। ਮੈਂ ਕਿਹਾ ਡ੍ਰਿਪ ਲਵਾ ਲਾ ਕੋਈ ਵੀ ਖਾਣਾ ਹੀ ਨਹੀਂ ਪਚਿਆ ਨਾ।
ਅੱਛਾ ਅੱਛਾ। ਹਾਂਜੀ, ਹਾਂ ਹਾਂ। ਚੇਂਜ ਵੀ ਹੋ ਗਿਆ ਨਾ। ਦੀਦੀ ਕਿਹੜੇ ਪੱਕੇ ਨੇ?
ਨਹੀਂ ਮੈਨੂੰ ਨਹੀਂ ਪਤਾ ਲੱਗਦਾ।
ਉਹਦਾ ਕੱਚੇ ਪੱਕੇ ਖਾ ਜਾਂਦੇ ਨੇ ਪਿੰਡਾਂ ਵਾਲੇ।
ਹਾਂ।
ਹਜੇ ਰੋਟੀ ਖਾਧੀ ਤਾਂ ਜੀ ਵੀ ਨਹੀਂ ਕਰਦਾ ਖਾਣ ਨੂੰ।
ਚੱਲ ਬਾਅਦ ਚ।
ਹੋਰ।
ਕਿੰਨੂ ਬੜੇ ਲੱਗੇ ਸੀ ਇਹਨੂੰ।
ਅੱਛਾ ਜੀ।
ਹਾਂ।
ਵਾਹ ਮੈਨੂੰ ਲੱਗਦਾ ਮੰਮੀ ਵਾਂਗੂ ਸ਼ੌਂਕ ਆ ਦੀਦੀ ਨੂੰ ਵੀ ਲਾਉਣ ਦਾ ਸਬਜ਼ੀਆਂ।
ਹਾਂ ਬਹੁਤ ਬਹੁਤ ਬਹੁਤ।
ਵੀ ਵਾਹ ਜਗ੍ਹਾ ਵੀ ਖੁੱਲੀ ਹੈ ਨਾ ਕਾਫੀ।
ਹਾਂ ਇੱਥੇ ਕਹਿੰਦੇ ਸੀ ਘਾਹ ਘੂ ਲਾਉਂਗੀ।
ਅੱਛਾ।
ਜੇ ਆਹ ਵੀਡੀਓ ਆਪਾਂ ਨੇ ਨ- ਨਾਨੀ ਨੂੰ ਦਿਖਾਤੀ ਉਹਨਾਂ ਨੇ ਐਂ ਕਹਿਣਾ ਆਹ ਵੇਖ ਵੇ ਕਿੰਨੇ ਸੋਹਣੇ ਲੱਗੇ।
ਹੂੰ। ਹਾਂ ਆ ਦੇਖੀ ਪਰਨੀਤ ਆਹ ਜਿਹੜੇ ਅਮਰੂਦ ਨੇ ਲੰਬੇ ਨੇ।
ਐਂ ਬਸ ਨਾਨੀ ਨੇ ਐਂ ਕਹਿਣਾ। ਹਾਂ ਆਹ ਦੇਖੋ ਆਹ ਥੱਲੇ ਨੇ।
ਆ ਦੇਖ। ਹਾਂ ਉਹ ਗੋਲ ਨੇ ਹਨਾ।
ਉਹ ਗੋਲ ਨੇ ਪੂਰੇ।
ਪਹਿਲੋਂ ਉਹ ਡਿੱਗੀ ਜਿਹੜੀ ਬਣਾਈ ਇਹਨਾਂ ਨੇ ਪਹਿਲੋਂ ਇੱਥੇ ਸੀਗੀ।
ਅੱਛਾ ਜੀ।
ਐਂਡ ਸੀਗਾ ਇੱਥੋਂ ਕੰਧ ਸੀ ਮੇਰੇ ਖਿਆਲ ਇਦਾਂ ਉਹ ਚ ਪਾਣੀ ਜਿਹੜਾ ਵਾਟਰ ਬਾਕਸ ਦਾ ਸਾਰਾ ਪਾਣੀ ਆਉਂਦਾ ਵਾ।
ਉਹ ਕਾਹਤੋਂ ਬਣਾਈ ਹੈ ਦੀਦੀ?
ਅੱਛਾ ਮੈਨੂੰ ਇੱਥੇ ਪਾਣੀ ਦੀ ਕਮੀ ਹੈ ਮੇਰੇ ਖਿਆਲ ਨਾਲ ਜੀ।
ਹਾਂ ਵਾਟਰ ਬਾਕਸ ਦਾ ਪਾਣੀ ਜਾਂਦਾ।
ਹਾਂ।
ਆਈ ਰਸਤੇ ਦੇਖਿਆ ਨਾ ਜਿੱਦਾਂ ਆ ਜਿਹੜੀ ਜ਼ਮੀਨ ਚਿੱਟੀ ਚਿੱਟੀ ਹੋਈ ਪਈ ਉਹ ਕਾਹਤੋਂ ਪਰਨੀਤ ਹੱਸਦਾ ਕਹਿੰਦਾ ਕਹਿੰਦਾ ਸਨੋ ਪਈ ਹੋਈ ਮੰਮਾ ਕਹਿੰਦਾ
ਹਾਂਜੀ ਕਲ ਕਲਰ ਇਹਨਾਂ ਨੇ ਨਹੀਂ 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 ਕਲਰ ਇਹਨਾਂ ਦੀਆਂ ਜ਼ਮੀਨਾਂ ਨੂੰ। ਸੇਮ ਬੜੀ ਆ ਗਈ ਸੀਗੀ।
ਅੱਛਾ।
ਤੇ ਇਹ ਤਾਂ ਫਿਰ ਬਾਦਲਾਂ ਨੇ ਮੁਆਵਜ਼ੇ ਮੁਆਵਜ਼ੇ ਦਿੱਤੇ ਸੀ ਇਹਨਾਂ ਨੂੰ।
ਅੱਛਾ ਜੀ।
ਤੇ ਆਹ
ਠੀਕ ਹੈ ਠੀਕ ਹੈ।
ਵੀ ਜੀ ਸਟੋਰ ਕਰਕੇ ਰੱਖਣਾ ਪੈਂਦਾ ਪਾਣੀ ਇੱਥੇ?
ਫਿਰ ਗਵਾਂਢੀ ਵਿੱਚ। ਹਾਂ ਫਿਰ ਉਹ ਵਾਟਰ ਬਾਕਸ ਦਾ ਆਉਂਦਾ ਪਾਣੀ ਇਹ ਚ ਭਰਿਆ ਰਹਿੰਦਾ ਵਾ ਇੱਥੋਂ ਟੈਂਕੀਆਂ ਨੂੰ ਚੜਾ ਲਓ।
ਅੱਛਾ ਇਸ ਪਰ ਓਕੇ ਠੀਕ ਹੈ।
ਤੇ ਹਾਂ।
ਅੱਛਾ ਯਾਨੀ ਕਿ ਪੀਣ ਪੂਣ ਵਾਲਾ ਵੀ ਸਿਸਟਮ ਇਹਦੇ ਵਿੱਚ ਹੀ?
ਹਾਂ ਹਾਂ ਪੀਣ ਵਾਲਾ ਹੀ ਉਹਨੂੰ ਫਿਲਟਰ ਕਰ ਲਓ ਹਾਂ ਪੀਣ ਲਈ ਭੇਜਦੇ ਆ ਨਾ ਸਾਫ਼।
ਅੱਛਾ ਫਿਲਟਰ ਕਰ ਲਓ ਠੀਕ ਹੈ ਠੀਕ ਠੀਕ ਹੈ ਠੀਕ ਹੈ।
ਤੇ ਹੁਣ ਉਹ ਜਿਹੜਾ ਸਾਡੇ ਰਾਜਸਥਾਨ 'ਚ ਆ ਉਹ ਡਿੱਗੀਆਂ ਸਬਸਿਡੀ ਦਿੱਤੀ ਗਵਰਨਮੈਂਟ ਨੇ ਨਾ।
ਦੋ ਗੇਟ ਨੇ ਇੱਕ ਉਧਰ। ਅੱਛਾ ਅੱਛਾ।
ਅੱਛਾ ਜੀ।
ਉਹ 'ਚ ਜਿੱਦਾਂ ਵੀ ਤਿੰਨ ਸਾਢੇ ਤਿੰਨ ਤੁਸੀਂ ਲਾਓ ਕੁਛ ਉਹ
ਹਾਂਜੀ।
ਹੂੰ
ਲਾਉਣਗੇ ਉਹਦਾ ਇਹ ਵਾ ਵੀ ਜਿਹੜੀ ਵਾਰੀ ਆਈ ਆ ਮੀਂਹ ਪੈ ਗਏ ਉਹ ਵਾਰੀ ਜਿਹੜੀ 7 ਘੰਟੇ ਦੀ ਮੁਰੱਬੇ ਦੀ ਉਹ ਸਾਰੀ ਫਿਰ ਖੇ ਉਹ 'ਚ ਪਾਣੀ ਸਟੋਰ ਹੋ ਜੂ।
ਹੂੰ। ਲੜਾਈ ਝਗੜਾ ਤਾਂ ਨਹੀਂ ਹੈਗਾ ਵੀ ਮੇਰੀ ਵਾਰੀ ਸੀ ਵੀ ਜਾਂ ਮੈਂ ਹੀ ਲਾਣਾ ਸੀ ਹਨਾ?
ਨਾ। ਨਾਲੇ ਨਹਿਰੀ ਪਾਣੀ ਆ ਹਨਾ ਨਹਿਰੀ ਪਾਣੀ ਆ।
ਹਾਂ ਸਹੀ ਗੱਲ ਹੈ ਹੋਰ
ਇਹ
ਤੇ ਇਸ
ਉਹ
ਦਿੱਕਤ ਆ ਇਹ ਇਹ ਚੀਜ਼ ਬਹੁਤ ਜ਼ਿਆਦਾ ਹੈ ਪਾਣੀ ਦੀ।
ਅੱਛਾ ਜੀ।
ਆਪ ਆਪਣੇ ਵੀ ਹੋ ਜਾਣੀ ਹੁਣ ਥੋੜ੍ਹੇ ਟਾਈਮ ਨੂੰ।
ਹਾਂ ਇਸ
ਹੂੰ ਹੂੰ।
ਅਸੀਂ ਨਾ ਛੁੱਟ- ਪਾਣੀ ਖੂਹ ਚਲੇ ਨੇੜੇ ਨੀਵੇਂ ਜਾਈ ਜਾਂਦੇ ਨਾ ਪੰਜਾਬ 'ਚ
ਆਪਣੇ ਵੀ ਵਾਟਰ ਬਾਕਸ ਬਣਾਇਆ
ਹੂੰ ਹੂੰ ਹੂੰ,
ਹਾਂਜੀ ਹਾਂਜੀ ਹਾਂਜੀ।
ਹੁਣ ਪਾਣੀ ਦਾ ਹੀ ਰੌਲਾ ਵਾ ਨਾ ਹਾਂ।
ਹਾਂ ਸਹੀ ਗੱਲ ਹੈ।
ਸਾਡੇ ਵੀ ਇਹ ਬਸ ਹੁਣ ਪਾਣੀ ਬਹੁਤ ਡੂੰਘਾ ਚਲ ਗਿਆ ਜੀ।
ਹੋਰ?
ਸਾਡੇ ਨਾ ਅਸੀਂ ਛੁੱਟੀਆਂ ਤੇ ਮੇਰੀ ਮਾਸੀ ਵੀ ਇਸ ਪਿੰਡ ਹੀ ਆ ਤੇ ਮਾਮੇ ਦੀ ਕੁੜੀ ਵੀ ਇਸੀ ਪਿੰਡ ਵਿਆਹੀ ਹੋਈ।
ਅੱਛਾ।
ਤੇ ਮਾਸੀ ਕੋਲ ਛੁੱਟੀਆਂ ਕੱਟਣ ਆਉਂਦੇ ਸੀ ਤੇ ਉਦੋਂ ਹਲੇ ਇਹਦਾ ਤਾਂ ਮੰਗਣੀ ਮੰਗਣੀ ਦਾ ਪਤਾ ਹੀ ਨਹੀਂ ਸੀ।
ਹੂੰ ਹੂੰ।
ਤੇ ਅਹ, ਮਾਸੀ ਨੇ ਸਾਨੂੰ ਘੜੇ ਚਕਾ ਦੇਣੇ ਕਹਿਣਾ ਪਾਣੀ ਲੈ ਕੇ ਆਓ ਹਨਾ?
ਹੂੰ।
ਤੇ ਮੈਂ ਕਿਹਾ ਮੈਂ ਨਾ ਕਰਮ ਪੱਟੀ।
ਹਾਂ ਤੇ ਸਾਰੇ ਤੁਸੀਂ ਪੁੱਛ ਰਹੇ ਵੀ ਤੁਸੀਂ ਕਿਹੜੇ ਪਿੰਡ ਜਾਣਾ ਤੇ ਸਾਨੂੰ ਆਪ ਨਹੀਂ ਸੀ ਪਿੰਡ ਦਾ ਪਤਾ ਤੇ ਪਿੰਡ ਦਾ ਨਾਮ ਹੁਣ ਸਾਨੂੰ ਪਤਾ ਲੱਗਾ ਦੀਦੀ ਹੋਰਾਂ ਕੋਲੋਂ ਕਰਮਪੱਟੀ ਪਿੰਡ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਸਾਡੀ ਭੈਣ ਸਾਨੂੰ ਮਿਲਣ ਆਈ ਸਾਨੂੰ ਬੜਾ ਹੀ ਵਧੀਆ ਲੱਗਿਆ। ਬਹੁਤ ਵਧੀਆ ਲੱਗਿਆ ਜੀ ਸਾਨੂੰ।
ਤੇ ਭੈਣ ਨਾਲ ਵੱਧ ਕੇ ਸਾਨੂੰ ਚਾਅ ਚੜਿਆ ਪਿਆ ਸੀ ਤੇ ਵੈਸੇ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਤੇ ਰਾਤ ਮੈਨੂੰ ਬਿਲਕੁਲ ਹੀ ਨਹੀਂ ਆਈ ਹੈਗੀ।
ਤੇ ਸਵੇਰੇ ਜਾਣਾ ਸੀ।
ਹਾਂ ਆ ਵੀ ਰਿੰਗਿੰਗ ਗਈ
ਵੀ ਸਵੇਰੇ ਜਾਣਾ ਹੈ ਤੇ ਜਸਵੀਰ ਦੀਦੀ ਨੇ ਜਰਮਨੀ ਤੋਂ ਜਿਨ੍ਹਾਂ ਦਾ ਤੁਸੀਂ ਨਾਮ ਹਮੇਸ਼ਾ ਹੀ ਵਲੌਗ 'ਚ ਸੁਣਦੇ ਹੋ ਵੀ ਜਸਵੀਰ ਦੀਦੀ ਐ ਕਹਿੰਦੇ ਜਸਵੀਰ ਦੀਦੀ ਦਾ ਫੋਨ ਆ ਗਿਆ।
ਹਾਂ।
ਫੋਨ ਆ ਗਿਆ।
ਚੱਕ ਹੈਲੋ ਕਰਿਓ।
Hallo? Hallo Niti, wie geht's? Und hast geschlafen?
ਜਰਮਨੀ 'ਚ ਗੱਲ ਕਰਨ।
Wie viel Uhr haben wir da? 10.15 Uhr und du bist bestimmt spät ins Bett gegangen, ne?
ਕੌਣ ਆ ਗਈ ਉਹਨਾਂ ਜੋਤੀ? ਆ auch schläft oder nicht?
ਹੈ?
Hm?
ਵੇਖੋ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਹੋ।
ਆਹੋ। ਸਹੀ ਗੱਲ ਹੈ।
Okay.
Bitte, wo bist du? Ach so,
Meine Zimmer.
ਸਾਬਣ ਦੀ ਵੀਡੀਓ
gut, okay.
Ah, Okay.
Okay, ganz weiter.
Nito ich, Nito, ich bin krank.
ਹਾਂ।
Ja, Durchfall, Übelkeit, Fieber.
Ja, habe ich.
Fever.
Ja, ja.
Ja.
Seit gestern, seit vorgestern. Du.
ਯਾ।
Gut, ich schlafe heute, okay?
ਸੁੱਤੇ ਪਏ
Hm, kannst du ruhig weiter schlafen. Wir rufen später.
ਤੇ ਉਦਾਂ ਤਾਂ ਵਾਧੂ ਬੋਲਦਾ ਹੁੰਦਾ ਵਾ
Wir reden später miteinander.
ਹਾਂ।
ਉੱਠਿਆ ਹੋਵੇ ਤਾਂ।
Das ist gute Nacht. Tschüss.
ਹਮ।
ਦੱਸ ਦੋ ਉਹਨਾਂ ਨੂੰ ਵੀ ਤਾਂ ਬੋਲਣ ਦੇ ਅਸੀਂ।
ਬਾਅਦ ਚ ਦੱਸੂਗੀ।
ਉਹ ਅੱਧਾ ਕਰ ਰਿਹਾ।
ਦੀਦੀ ਕਹਿੰਦੇ ਭਾਈ ਸਾਨੂੰ ਗਾਲਾਂ ਕੱਢਦੇ ਹੁਣ ਦੋਨੇ ਜਾਣੇ।
ਹਾਂ ਸਹੀ ਗੱਲ।
ਮੈਂ ਕਿਹਾ ਕੋਈ
ਸਾਨੂੰ ਮੈਂ ਸਮਝ ਆਉਂਦੀ ਉਹ ਜਿੱਦਾਂ
ਹਾਂ।
ਤੁਸੀਂ ਵੀ ਦੀਦੀ ਵਧੀਆ ਬੋਲ ਲੈਂਦੇ ਹੋ ਨਾ
ਕਸ਼ਮੀਰੀ ਨਹੀਂ ਆ ਕੇ ਬੋਲਦੇ ਆਪਣੇ।
ਹਾਂਜੀ।
ਤੁਸੀਂ ਵਧੀਆ ਬੋਲ ਲੈਂਦੇ ਹੋ
ਹਾਂਜੀ। ਫਿਰ ਵੀ ਡਾਕਟਰਾਂ ਦੇ
ਲੋ ਜਿਹੜੀਆਂ ਭੈਣਾਂ ਜਰਮਨੀ ਤੋਂ ਸਾਨੂੰ ਦੇਖਦੀਆਂ ਜਿਹੜੀਆਂ ਨੂੰ ਜਰਮਨੀ ਆਉਂਦੀ ਨਾ
ਬੋਲੀ ਤਾਂ ਇਹੀ ਕਿ
ਹਾਂਜੀ
ਤੇ ਕਮੈਂਟ ਕਰਕੇ ਦੱਸੋ ਵੀ ਕੀ ਗੱਲਾਂ ਕੀਤੀਆਂ ਸਾਨੂੰ ਤੇ ਕੱਖ ਨਹੀਂ ਪਤਾ ਲੱਗਾ ਹਨਾ ਭੈਣੇ।
ਆਪਣੇ ਸਾਨੂੰ ਪੰਜਾਬੀ ਨਹੀਂ ਪੂਰੀ ਆਉਂਦੀ, ਹਿੰਦੀ ਨਹੀਂ ਪੂਰੀ ਆਉਂਦੀ,
ਹਾਂਜੀ।
ਅਸੀਂ ਤਾਂ ਸਿਰ ਉੱਤੋਂ ਨਹੀਂ ਲੰਘਾਤੀਆਂ ਦੋਨਾਂ ਨੇ ਵੀ ਕੀ ਕਹਿੰਦੀਆਂ ਕੀ ਨਹੀਂ।
ਤੇ ਜਿੰਨੀ ਸਿੱਖੀ ਹੈ ਉਹ ਨਹੀਂ ਪੂਰੀ ਆਉਂਦੀ।
ਹਾਂਜੀ ਹਾਂਜੀ
ਮੈਨੂੰ ਇੱਕ ਚੀਜ਼ ਪਤਾ ਲੱਗੀ ਫੀਵਰ ਬਸ।
ਗ੍ਰਾਮਰ ਦਾ
ਨਹੀਂ ਫੀਵਰ
ਅਸੀਂ ਵੀ ਕਾਫੀ ਚਿਰ ਹੋ ਗਏ ਉੱਥੇ ਰਹਿੰਦੇ ਨੂੰ ਤਾਂ ਕਰਕੇ
ਅਸੀਂ ਵੀ ਡੇਢ ਮਹੀਨਾ ਲਾ ਕੇ ਆਏ ਸੀ ਇਹਨਾਂ ਕੋਲ।
ਪਰ ਸਾਨੂੰ ਤੇ ਇਹਦਾ ਨਾ ਕੋਕੋ ਨਹੀਂ ਆਉਂਦਾ ਹੈਗਾ।
ਪੰਜਾਬੀ ਆਉਂਦੀ
ਹਾਂਜੀ। ਤੇ ਥੋੜਾ ਥੋੜਾ ਜਿੱਦਾਂ ਵਰਡ ਜਿੱਦਾਂ ਸਮਝ ਲੱਗੇ ਸੀ ਹਨਾ ਥੋੜੇ ਥੋੜੇ।
ਹਾਂ। ਅੱਧੀ ਤਾਂ ਪਤਾ ਬ- ਜਿਵੇਂ ਹੁਣ ਤੁਸੀਂ ਬੋਲਦੇ ਰਹੋ ਫਿਰ ਤੁਹਾਨੂੰ
ਆ ਵੇ
ਹਾਂਜੀ
ਪਤਾ ਲੱਗੇ ਵੀ ਕਿਹੜਾ ਵਰਡ
ਹਾਂ ਆ
ਮੇਨ ਮੇਨ ਜੇ ਜਿੱਦਾਂ ਆਪਾਂ
ਕਿ
ਵਿਆਹ ਸੀ ਹੁਣੇ ਇੱਥੇ ਸਾਡੇ ਮੇਰੇ
ਸਤਿ ਸ੍ਰੀ ਅਕਾਲ ਇਸ ਚੀਜ਼ ਨੂੰ ਜਾਂ
ਸਤਿ ਸ੍ਰੀ ਅਕਾਲ, ਹਾਂ।
ਮਾਸੀ ਦੀ ਮਾਮੇ ਦੀ ਬੇਟੀ
ਹੋਰ ਚੀਜ਼ਾਂ ਥੋੜੀਆਂ ਬਹੁਤੀਆਂ ਹਨਾ।
ਸਹੀ ਸਹੀ ਗੱਲ ਹੈ।
ਤੇ ਭਾਜੀ ਤੁਹਾਡੇ ਘਰੇ ਸੀ ਮੈਂ ਗਈ ਸੀ ਮੇਰੇ ਡੈਡੀ ਆਏ ਹੋਏ
ਹਾਂ।
ਅੱਛਾ ਅੱਛਾ ਜੀ ਓਕੇ ਓਕੇ
ਸੀ ਉੱਥੇ ਰਿਸ਼ਤੇਦਾਰੀ ਸਾਰੇ ਬੈਠੇ। ਤੇ ਉਹ ਫਿਰ ਆਹ ਬੇਟਾ ਆਇਆ ਸੀ ਨਾ ਛੋਟਾ
ਅੱਛਾ ਜੀ
ਅਸੀਂ ਡੇਢ ਹੀ ਮਹੀਨਾ
ਆ ਜਿੰਨਾ ਹੁਣੇ ਗੱਲ
ਅੱਛਾ
ਲਾ ਕੇ ਆਏ ਤੇ ਇੱਥੇ ਆਣ
ਹੋਈ।
ਛੋਟਾ ਬੇਟਾ ਹੈ
ਹਾਂਜੀ ਹਾਂਜੀ।
ਕੇ ਇੰਡੀਆ ਆਣ ਕੇ ਐਂ ਲੱਗੇ ਜਿਵੇਂ ਇੰਡੀਆ ਗੰਦਾ ਹੁੰਦਾ ਹਨਾ।
ਓਕੇ
ਸਹੀ ਗੱਲ ਹੈ।
ਹਫ਼ਤਾ ਕਿਤੇ ਵੀ ਐਂ ਲੱਗੇ ਵੀ ਜਿਵੇਂ ਕੰਮ ਕਰੀਏ ਹੀ ਨਾ ਹਨਾ। ਜਿਹੜੀ ਚੀਜ਼ ਨੂੰ ਹੱਥ ਪਾਈ ਐਂ ਲੱਗੇ ਜਿਵੇਂ ਗ- ਵੀ ਚੀਜ਼ ਗੰਦੀ ਆ ਇਹ।
ਕਰੀਏ ਨਾ ਸਹੀ ਗੱਲ ਹੈ। ਗੰਦੀ ਪਈ ਮਿੱਟੀ ਘੱਟਾ ਹਨਾ ਲੱਗਦਾ। ਦੀਦੀ ਉੱਥੇ ਤਾਂ ਨਹੀਂ ਹੋਣਾ ਮੈਨੂੰ ਲੱਗਦਾ ਇਦਾਂ ਦਾ ਕੁਛ।
ਨਹੀਂ ਨਹੀਂ।
ਨਾ ਨਾ।
ਤੁਹਾਡਾ ਤਾਂ ਵੈਸੇ ਸਾਫ਼ ਹੀ ਬਹੁਤ ਇਹਨਾਂ ਨੇ ਮੈਨੂੰ ਵੀਡੀਓ ਭੇਜੀ ਘਰ ਦੀ।
ਨਾ ਨਾ।
ਮੈਂ ਤਾਂ ਇਹ ਕਰੀ ਆ ਜਿੱਦਾਂ ਮੈਂ ਕੋਈ ਟੀਵੀ 'ਚ ਕਿਤੇ ਪੁਰਾਣੀਆਂ ਫਿਲਮਾਂ ਨਹੀਂ ਵੇਖਦੇ ਹੁੰਦੇ ਸੀ ਵੀ ਉਹਨਾਂ 'ਚ ਬੜੇ ਸੋਹਣੇ ਘਰ ਹੁੰਦੇ ਮਹਿਲਾਂ ਵਰਗੇ।
ਹਾਂ ਹਾਈਟ ਬਹੁਤ ਹੈ ਇਹਦੀ। ਇਹਦੀ ਅਹ, ਹੈਗੀ ਆ ਸ- ਸਵਾ ਛੇ ਦੇ ਲਗਭਗ।
ਤੇ ਕਿਤੇ ਭੋਰਾ ਇਹਨਾਂ ਦੇ ਸ਼ੀਸ਼ਿਆਂ ਤੇ ਮਿੱਟੀ ਵੀ ਨਾ।
ਫਿਰ ਹਫ਼ਤਾ ਕੁ ਹੋਇਆ ਮੈਂ ਕਿਹਾ ਚੱਲ ਮਨਾ ਆ
ਓਕੇ
ਹਾਂ।
ਜਾ ਉਸੇ ਲੈਣ ਤੇ।
ਆਪੇ ਆ ਜਾ ਹੌਲੀ ਹੌਲੀ ਸਹੀ ਗੱਲ ਹੈ।
ਹਾਂਜੀ। ਇਹ ਸਭ ਤੋਂ ਛੋਟਾ।
ਇਹ ਤੇ ਗੱਲ ਹੈਗੀ ਵਾਕਈ।
ਹਾਂਜੀ।
ਅ, ਦੋ ਬੇਟੇ ਨੇ
ਫਿਰ ਹੁਣ ਤੁਸੀਂ ਵੇਖਿਓ ਹੁਣ ਆਪਾਂ ਇੱਧਰ ਦੇ ਹੋ ਜਾਣਾ।
ਹਾਂਜੀ ਦੋ ਦੋ ਮੇਰੇ ਹੋ ਗਏ
ਸਹੀ ਗੱਲ
ਹੁਣ ਆਪਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ।
ਤਿੰਨ ਹੁਣ ਤਿੰਨ ਹੋ ਗਏ ਨਾ ਟੋਟਲ।
ਹੁਣ ਫਿਰ ਐ ਨਾ ਵੀਜ਼ਾ
ਅੱਛਾ
ਹਾਂ ਉਹ ਜਿਹੜਾ ਨਵੀਂ ਉਹ
ਇਹਨਾਂ ਦਾ ਵੀ ਲਵਾ ਲੈਣਾ ਜਰਮਨ ਦਾ ਵੀ ਜਾਂਦੇ
ਅੱਛਾ ਅੱਛਾ।
ਇੱਥੇ ਆ।
ਇਹਨਾਂ ਕੋਲ ਰੋਕ ਕੇ ਫਿਰ ਗਾਂਹ ਚੱਲ
ਬੜਾ ਅਸਰ ਮੈंने ਫਿਰ
ਕਰ ਜਾਣਾ ਹਾਂ ਨਹੀਂ ਨਹੀਂ
ਜਾਇਆ ਕਰਾਂਗੇ।
ਇੱਥੇ
ਸਹੀ ਬਿਲਕੁਲ ਸਹੀ ਗੱਲ ਹੈ।
ਆ ਦੀਦੀ ਦੀ ਵੀਡੀਓ ਦੇਖੀ ਪਾ ਵਿਆਹ 'ਚ ਗਏ ਸੀ ਦੀਦੀ।
ਕਾਫੀ ਕਿੰਨੇ ਬੱਚੇ।
ਆਹੋ।
ਤੁਹਾਡੇ ਭਾਵੇਂ ਕੁੱਤੇ ਬਿੱਲੀਆਂ ਵੜ ਜਾਣ।
ਕੋਈ ਨਹੀਂ ਬਾਅਦ ਚ ਆਪੇ ਕਰ ਲਾਂਗੇ।
ਉਹ ਵੀ ਸੈੱਟ ਕਰ ਲਾਂਗੇ। ਪਰ ਨਹੀਂ ਤਾਂ ਪਤੰਗ ਵੀ ਚੜਨ ਦੇ।
ਓਏ।
ਫਤਿਹ ਬੜੇ ਚੜਾਉਂਦਾ।
ਹਾਏ ਸੋਹਣਾ ਗੁਰਦੁਆਰਾ ਬਣਿਆ ਨਵਾਂ ਹੈਨਾ?
ਆਹੋ ਹਾਂ ਕਿੰਨਾ ਵੱਡਾ ਗੁਰਦੁਆਰਾ ਹਾਂ।
ਨਵਾਂ ਬਣਿਆ ਹੁਣੇ ਬਣਿਆ ਨਵਾਂ।
ਹੋਰ? ਕਿੰਨਾ ਸੋਹਣੇ ਪਿੰਡ ਨੇ। ਸੰਘਣੇ ਸੰਘਣੇ ਘਰ।
ਗੁਰਦੁਆਰਾ ਕਿੱਥੇ ਆ?
ਅਸੀਂ ਆ ਆਹ ਵਾਲੀ ਗਲੀ 'ਚ ਤੁਰ ਗਏ ਹਾਂ।
ਅੱਛਾ।
ਆਹ ਤੈਨੂੰ ਦਿਖਾਓ ਇੱਧਰ ਵੀ।
ਅੱਛਾ ਅੱਛਾ।
ਹੂੰ। ਆਹ ਘਰ ਤੇ ਮੈਨੂੰ ਲੱਗਦਾ ਇੱਥੇ ਖਲੋ ਗਏ ਆਪਾਂ ਜਾ ਕੇ ਨਾ ਪਰਨੀਤ।
ਹੂੰ ਇਹ ਵਾਲਾ।
ਆ ਕਈ ਵਾਰੀ ਇਹ ਇੱਥੇ ਛੱਤ ਤੇ ਹੀ ਆ ਜਾਂਦੀਆਂ ਹੁੰਦੀਆਂ।
ਹਾਂ ਉਹ ਵਾਲੀ ਗਲੀ 'ਚ। ਹਨਾ ਪਰਨੀਤ?
ਹਾਂਜੀ।
ਆਹ ਵਾਲੀ ਗਲੀ 'ਚ ਵੜ ਗਏ ਹਾਂ।
ਆਹੋ ਤੇ ਲੱਗਦਾ।
ਹੂੰ ਹੂੰ ਹੂੰ।
ਇਹ ਨਾ ਇਸ ਘਰ ਚ ਮਾਮੇ ਦੀ ਕੁੜੀ ਦਾ ਰਿਸ਼ਤਾ ਕਰਕੇ
ਅੱਛਾ।
ਤੇ ਹੁਣ ਗੱਡੀ ਦੀ ਮੰਗ।
ਅਮਰੂਦ ਇੱਕ ਇੱਕ ਤੋੜੋ ਤੇ ਖਾਓ ਤੇ ਚੱਲੀਏ। ਮੈਂ ਢਿੱਡ ਤਾਂ ਭਰਿਆ ਪਿਆ ਢਿੱਡ ਦਾ ਦਿਖਾ।
ਲਾਲ ਨਹੀਂ ਹੈਗੇ ਅੰਦਰੋਂ ਇਹ?
ਹੈ?
ਆ ਖਾਓ ਨਾ ਦੇਖੋ ਤੁਹਾਡੇ ਸਾਹਮਣੇ ਇੰਨਾ ਸੋਹਣਾ ਲੱਗਿਆ ਹੋਇਆ।
ਇਹ ਨਹੀਂ ਹੈਗਾ ਤੈਨੂੰ ਇਹੀ ਤਾਂ ਪਤਾ ਨਹੀਂ ਪੂਛੀ।
ਲੈ।
ਜਿਹੜੇ ਤੁਹਾਨੂੰ ਚੰਗੇ ਲੱਗਦੇ ਤੋੜ ਲਓ ਤੁਹਾਨੂੰ ਧਿਆਨ ਲੱਭਣ ਦੇ
ਨਾਮ ਹੀ ਚੇਂਜ ਕਰਤਾ ਮੇਰਾ।
ਹੂੰ। ਤੂੰ ਹੂੰ ਹੂੰ।
ਅੰਦਰ ਜਾ ਕੇ ਲੰਮੇ ਪਏ ਨਾ ਜਦੋਂ ਜਿਹੜਾ ਬੰਦਾ ਸੈਂਸਿਟਿਵ ਹੁੰਦਾ ਮੈਨੂੰ ਕਹਿੰਦੇ ਮੈਂ ਚੰਗਾ ਕੀਤਾ ਨਹੀਂ ਮੈਂ ਚੰਗਾ ਕੀਤਾ ਮੈਂ ਕਿਹਾ ਕੀ ਕਹਿੰਦੇ ਮੈਂ ਉੱਥੋਂ ਆ ਗਿਆ ਅੰਦਰ ਮੈਂ ਕਿਹਾ ਨਹੀਂ ਤੁਸੀਂ ਠੀਕ ਨਹੀਂ ਹਾਂ ਮੈਂ ਕਿਹਾ ਉਹ ਉਹਨਾਂ ਨੂੰ ਪਤਾ ਵਾ
ਨਹੀਂ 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 ਨਹੀਂ, ਅਸੀਂ ਸਮਝਦੇ ਹਾਂ ਅਸੀਂ ਇਹ ਚੀਜ਼ ਨੂੰ ਹੋਰ ਜੇ ਸਾਨੂੰ ਤੁਸੀਂ ਪਿਆਰ ਕਰਦੇ ਤਾਂ ਹੀ ਸਾਨੂੰ ਤੁਸੀਂ ਬੁਲਾਇਆ ਵੀ ਸਾਨੂੰ ਮਿਲੋ ਕਿ ਨਹੀਂ?
ਹਾਂ ਮੈਨੂੰ ਬਿਲਕੁਲ ਬਿਲਕੁਲ
ਨਾਲੇ ਤੁਸੀਂ ਗੱਲਾਂ ਕਰ ਵਿੱਚ ਮੈਨੂੰ ਭਾਈ ਦਾ ਹਾਸਾ ਆਇਆ ਭਾਜੀ ਕਹਿੰਦੇ ਮੈਂ ਇੰਨਾ ਹੀ ਇੰਨਾ ਮੈਂ ਕਿਹਾ ਭਾਜੀ ਤੁਸੀਂ ਦੇਣਾ ਲੈਣਾ ਕਹਿੰਦੇ ਮੈਂ ਸਾਰਾ ਕਰਜ਼ਾ ਮੈਂ ਹੀ ਦੇਣਾ ਸੀ ਸਾਰਿਆਂ ਦਾ।
ਆਹੋ ਆਹ ਵੇਖ ਚੀਕੂਆਂ ਦਾ ਬੂਟਾ ਕਿੱਡਾ ਸੋਹਣਾ
ਦੀਦੀ ਨੂੰ ਆ- ਦੀਦੀ ਨੂੰ ਸ਼ੌਂਕ ਹੈ ਕਿ ਕਿਸੇ ਭਾਜੀ ਨੂੰ ਆਪਣੇ ਭਾਜੀ ਨੂੰ ਸ਼ੌਂਕ ਹੈ?
ਨਹੀਂ ਦੀਦੀ ਨੂੰ ਅਸੀਂ ਜ਼ਿਆਦਾ ਆ ਹੁਣ ਆਵੇ ਮੂੰਗਰੇ ਲੱਗਣ ਡੇ ਆ ਬੈਂਗਣੀ ਵੀ ਹੁੰਦੀ ਭਾਵੇਂ ਲਈ ਜਾਂਦੀ ਹੈ ਨਾ ਹੈ ਨਾ ਇਹ ਹੁੰਦੀਆਂ ਵਾ ਭਰ ਕੇ ਬਣਾਈ ਸੀ ਇੱਕ ਦਿਨ
ਅੱਛਾ ਜੀ। ਹੂੰ। ਮੂੰਗਰੇ ਆਹੀ ਨੇ ਨੇ ਕਿ?
ਹਾਂ ਮੂੰਗਰੇ ਤੇ ਕੀ ਇਹਦੇ ਪਛੇਤੀ ਆ ਮੇਰੇ ਖਿਆਲ ਥੋੜੇ ਥੋੜੇ ਲੱਗੇ ਅੱਗੇ ਤਾਂ ਵਾਹਵਾ ਲੱਗੇ ਹੁੰਦੇ ਹਾਂ ਬਤਾਊਂ ਵਾਹਵਾ ਲ- ਲੱਗਦੇ ਵੀ ਆ
ਲੱਗੇ ਵੀ ਥੋੜੇ ਨੇ। ਬਤਾਊਆਂ ਦੇ ਬੂਟੇ ਜ਼ਿਆਦਾ ਨੇ ਹਨਾ? ਹੂੰ।
ਚਲੋ ਮੰਮਾ ਚੱਲੀਏ ਯਾਰ ਟਾਈਮ ਬੜਾ ਹੋਇਆ ਪਿਆ।
ਹੈਂ ਮੈਂ ਕਿਹਾ ਆਵੇ ਲੱਗੇ ਹੋਏ
ਚੱਲਦੇ ਹੈਂ? ਲੱਗੇ ਹੋਏ ਨਿੱਕੇ ਨਿੱਕੇ ਨੇ ਪਰ।
ਹਾਂ ਨਿੱਕੇ ਆ ਹਲੇ ਹਾਂ ਉਹ ਪਾਲਕ ਖਾਣ ਪੀਣ ਜੋਗਾ ਲਾ ਛੱਡਦੇ ਆ ਹਨਾ ਹਨਾ ਵੀ ਵਧੀਆ ਲੱਗਿਆ ਰਹਿੰਦਾ ਵਾ।
ਹੂੰ। ਵਧੀਆ ਹੈ ਮੁੱਲ ਲੈਣ ਨਾਲੋਂ ਤਾਂ। ਆਹ ਬੜਾ ਵਧੀਆ ਮੈਨੂੰ ਆਹ ਸਿਸਟਮ ਵਧੀਆ ਇੱਕ ਕਮਰਾ ਇੱਧਰਲੇ ਪਾਸੇ ਹਨਾ।
ਇਹ ਬੈਠਕ ਜੀ ਬਣਾ ਲਈ ਵੀ ਚੱਲ ਇੱਧਰ ਕੋਈ ਜਿਵੇਂ ਹੁਣ ਸਾਡਾ ਡਰਾਈਵਰ ਆਉਂਦਾ ਵਾ ਨਾ ਨਾਲ ਰਹਿੰਦਾ ਜਦੋਂ ਉਹ ਫਿਰ ਇੱਥੇ ਸੌਂ ਜਾਂਦਾ
ਹੋਰ? ਹੂੰ ਹੂੰ ਹੂੰ।
ਉਹ ਬਤਾਉਣ ਲੱਗੇ ਹੋਏ।
ਕਹਿੰਦਾ
ਹੂੰ।
ਆਹ ਫਿਰ ਇਹਨੇ ਵਿਆਹ ਦੇ ਵਿੱਚ ਏਦਾਂ ਏਦਾਂ ਪੱਕਾ ਕਰਕੇ ਕਹਿੰਦੀ ਇੱਥੇ ਭਾਅ ਲਾ ਲਾਂਗੇ ਗੱਡੀਆਂ ਚੱਲ ਉਧਰ ਉਧਰੋਂ ਹੋ ਜਾਂਦੀ ਆ ਉਹ
ਹੋਰ ਵਧੀਆ ਬਣ ਜਾਣਾ। ਦੀਦੀ ਨੂੰ ਮੈਂ ਤੁਰ ਜਾਣਾ ਤੂੰ ਵੀ ਹੌਲੀ ਹੌਲੀ ਕੈਨੇਡਾ ਤੈਨੂੰ ਤੁਹਾਨੂੰ ਕੀ ਲੋੜ ਪਈ ਹੁਣ ਇੱਥੇ।
ਲੋੜ ਨਹੀਂ ਗੀ ਮੈਂ ਤਾਂ ਕਿਹਾ ਮੈਂ ਤਾਂ
ਹੋਰ ਉਹੀ ਵਾਧੂ ਪੈਸਾ ਖਰਾਬ ਕਰਨਾ ਕੋਈ ਫਾਇਦਾ ਨਹੀਂ ਹੈਗਾ।
ਮਿੱਠੇ ਨੇ ਮੰਮਾ ਅਮਰੂਦ?
ਪੈਸੇ ਮਾਰ
ਉਹ ਮਿੱਠੇ ਅਮਰੂਦ।
ਹਮ।
ਹਾਂ
ਆਹ ਲਾਲ ਹੋਣਗੇ ਮੈਨੂੰ ਲੱਗਦਾ ਪਰ ਨਹੀਂ ਤੇ ਇਹ ਖਾ ਕੇ ਦੇਖ।
ਲਾਲ ਤਾਂ ਨਹੀਂ ਹੋਣੇ ਇਹ?
ਹੂੰ।
ਆਹ ਕੁਛ ਬੰਨੇ
ਆਹ ਦੇਖੋ ਸਾਰੇ ਪੱਕੇ ਨੇ।
ਮਾੜੇ ਦੇਖੋ ਕੱਟ ਕੇ ਜੇ ਤਾਂ ਲਾਲ ਹੈ
ਹਾਂ
ਹੋਰ ਆ ਦੇ।
ਫਿਰ ਤਾਂ ਹੀ ਖਾਂਦੇ ਆ।
ਤੋੜ ਲਓ ਜਿਹੜੇ
ਖਾ ਕੇ ਦੇਖ ਪਨੀਰ।
ਤੁਸੀਂ ਤੋੜ ਕੇ ਦਿਖਾਓ ਪਹਿਲਾਂ ਲਾਲ ਹੈ ਕਿ ਕਿਹੜਾ। ਮੈਂ ਤਾਂ ਲਾਲ
ਆ ਦੀਦੀ ਲਿਫਾਫਾ ਲਿਆਏ।
ਆਪੇ ਹੀ ਆਪੇ ਤੋੜ ਥੱਲੇ ਟੁ- ਟੁੱਟ ਗਏ
ਨਹੀਂ ਆਹ ਚਿੜੀਆਂ ਸਿੱਟਦੀਆਂ।
ਅੱਛਾ
ਉਹ ਮਾੜਾ ਜਿਹਾ ਡਾਹਣੀ ਤੇ ਬਹਿੰਦੀਆਂ ਤੇ ਫਿਰ ਉਹ ਚੁੱਕਦੀਆਂ ਤੇ।
ਤੁਸੀਂ ਵੀ ਲਾਈ ਸਬਜ਼ੀ ਕਿ ਨਹੀਂ ਨਹੀਂ
ਸਬਜ਼ੀਆਂ ਨੂੰ ਬਣਾਉਣੀ ਦਾ ਟਾਈਮ ਨਹੀਂ ਹੈਗਾ ਲਾ ਕੇ।
ਉਹ ਗੱਲ ਸੁਣੋ ਉਹ ਜਿਹੜੀਆਂ ਮੂਲੀਆਂ ਕੱਲ ਖੇਤੋਂ ਲਿਆਂਦੀਆਂ ਉਹ ਵੀ ਦੇ ਦਿਓ ਹਾਂ ਲਿਆ
ਪਰਵਿੰਦਰ ਦੀਦੀ ਨੂੰ ਤਾਂ ਪਤਾ ਨਹੀਂ ਤੋੜਨ ਦਾ ਤੁਸੀਂ ਤੋੜੇ ਪੱਕੇ। ਜਸਵੀਰ ਦੀਦੀ ਨੂੰ ਨਹੀਂ ਪਤਾ ਹੈਗਾ।
ਨਹੀਂ ਮੈਨੂੰ ਨਹੀਂ ਪਤਾ ਨਹੀਂ ਨਹੀਂ ਸੱਚੀ ਮੈਨੂੰ ਨਹੀਂ ਪਤਾ ਇਹਨਾਂ ਨੂੰ ਹਾਂ ਮੈਨੂੰ ਨਹੀਂ ਪਤਾ ਤੁਸੀਂ ਆਪੇ ਤੋੜ ਲਓ ਜਿਹੜੇ ਚੰਗੇ ਲੱਗਦੇ ਆ।
ਨਹੀਂ। ਉਹ ਤਾਂ ਹੀ ਮੈਂ ਕਹਿੰਦੀ ਦੀਦੀ ਨੂੰ ਨਹੀਂ ਪਤਾ ਹੈਗਾ।
ਹਾਂ ਤੇ ਲੱਗੇ ਤਾਂ ਵਾਹਵਾ ਹੋਏ
ਆਹ ਚਿੜੀਆਂ ਦਾ ਕਰਕੇ ਲਿਫਾਫਾ ਲਿਆਈ ਫਿਰ ਉੱਤੇ ਮੈਂ।
ਆ ਖੜਾ ਹੋਏ ਸੁੱਤਾ ਪਿਆ।
ਪਾ ਤੋੜ ਤੋੜ ਪਾ ਲੈ ਇੱਥੇ ਤੋੜ
ਹੂੰ। ਉਹ ਗੁੱਗੀ ਖੜਾ ਹੋ ਜਾ।
ਹਾਂ ਮੇਰਾ ਬੇਟਾ ਹੈ ਨਾ ਛੋਟਾ ਉਹ ਨਾ ਪੰਜਾਬੀ ਚ ਕਾਲੂ ਨਹੀਂ ਬੋਲ ਸਕਦਾ ਕਾਲੂ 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 ਤਾਂ ਠੀਕ
ਅੱਛਾ। ਇਹਦਾ ਨਾਂ ਕਾਲੂ ਹੀ ਹੈ
ਹੈਲੋ।
ਕਾਲੂ ਹੀ ਕਹਿੰਦੇ ਨੇ ਆਪਾਂ ਆਪਾਂ ਕਾਲੂ ਕਹਿੰਦੇ ਉਹਨੇ ਕਹਿੰਦਾ ਕਾਲੂ ਕਾਲੂ ਆ ਗਿਆ
ਬਸ ਫਿਰ ਇਹ ਆਪਣੇ ਵਾਲਾ ਹੀ ਕਾਲੂ ਕਹਿੰਦਾ ਜਿਹੜਾ ਆਪਣੇ ਗੇਟ ਅੱਗੇ ਆਉਂਦਾ। ਕੱਲੂ। ਤੁਸੀਂ ਕਿਹੜਾ ਤੋੜਿਆ ਕਹਿੰਦਾ ਮਿੱਠਾ ਉਹ?
ਠੀਕ ਜਿਹੀ ਹੈ।
ਆਹ ਮੇਰੇ ਵਾਲਾ ਬੜਾ ਮਿੱਠਾ।
ਆ ਵੀ ਠੀਕ ਸਹੀ ਆ।
ਤੇਰੇ ਵਾਲੇ ਮਿੱਠੇ ਹੋਣਗੇ।
ਹੂੰ।
ਨਹੀਂ ਮੈਂ ਵੇਖਣ ਨਾ।
ਹਰੇ ਜਿਹੇ ਆ।
ਨਹੀਂ ਦੀਦੀ।
ਇਹ ਪਤਾ ਕੀ ਆ ਕਈ ਨਾ ਕੋਰੇ ਹੁਣ ਆ ਪੈਂਦਾ ਰਿਹਾ ਨਾ ਅੱਗੇ ਠੰਡ ਪਈ
ਹਾਂ
ਹਾਂਜੀ।
ਆ
ਹਾਂ
ਹੂੰ।
ਉਹਦਾ ਕਰਕੇ ਥੋੜੇ ਜਿਹੇ ਬਣ ਗਏ ਆ, ਪੱਥਰ ਜਿਹੇ ਹੋਣੇ ਬਣਨਗੇ ਸਾਰੇ ਹੌਲੀ ਹੌਲੀ। ਜਦੋਂ ਪੀਲਾ ਜਿਹਾ ਹੋ ਜਾਏ ਬਸ ਉਦੋਂ ਸਮਝੋ ਇਹ ਬਣ ਗਏ।
ਹਾਂਜੀ ਹਾਂ।
ਬਹੁਤਾ ਪੱਕਾ ਵੀ ਨਹੀਂ ਚੰਗੇ ਲੱਗਦੇ ਦੀਦੀ।
ਹਾਂਜੀ ਇਹ ਥੋੜੇ ਜਿਹੇ ਨਾ ਇਦਾਂ ਦੇ ਹੀ ਵਹੁਟੀ ਤਾਂ ਇਦਾਂ ਦੇ ਤੋੜ ਕੇ ਖਾਂਦੀ ਰਹਿੰਦੀ ਆ।
ਏਦਾਂ ਦੇ ਕੱਚੇ ਜਿਹੇ ਉਹਨਾਂ ਖਾਦੇ ਵੀ ਜਾਂਦੇ ਨੇ।
ਦੇਖਿਓ।
ਨਹੀਂ ਦੀਦੀ ਤੋੜ ਰਿਹਾ ਆਪੀ।
ਤੋੜ ਰਹੇ
ਅੱਜ ਜਸਵੀਰ ਦੀਦੀ ਨੂੰ ਨਹੀਂ ਤੋੜ ਪਤਾ ਹੈਗਾ ਕੱਚੇ ਪੱਕਿਆਂ ਦਾ।
ਜੀ ਨੂੰ ਪਤਾ ਨਹੀਂ
ਹੂੰ। ਕੁਲਵਿੰਦਰ ਕਿਉਂ ਜਵਾਕਾਂ ਨੂੰ ਦੋ ਦੋ। ਆ ਵੀ ਲਿਫਾਫਾ ਤੁਸੀਂ ਨਾ ਤੋੜੋ ਪਤਾ ਹੁਣ।
ਪਾਪਾ ਨਾ ਤੋੜੀ ਜਾਓ ਲੈ।
ਤੁਸੀਂ ਕੱਚੇ ਤੋੜੀ ਜਾਂਦੇ ਹੋ।
ਕੱਚੇ ਕਿੱਥੇ ਨੇ?
ਆਵੇ ਜਿਹੜੇ ਪੱਕੇ ਇਦਾਂ ਕਰ ਜਾਂਦੀਆਂ ਵੇ।
ਦੀਦੀ ਸਾਰੀ ਸਬਜ਼ੀ ਲਾ ਕੇ ਉਧਰ ਗੋਭੀ ਵੀ ਲਾ ਕੇ।
ਹਾਂ ਹਾਂ
ਖਾਲੀ ਵਿੱਚ ਖਾ ਲਿਆ
ਹਾਂ ਵਿੱਚੋਂ ਖਾਲੀ ਖੋਖਲਾ।
ਆਪਣੇ ਕੁਲਵਿੰਦਰ ਤੁਹਾਨੂੰ ਪਤਾ ਗੰਗਾ ਨਗਰ ਦੀਆਂ ਗਾਜਰਾਂ ਜਿਹੜੀਆਂ ਬਹੁਤ ਦੂਰ ਤੱਕ ਜਾਂਦੀਆਂ।
ਹਾਂ ਥੋੜੇ ਕੱਚੇ ਠੀਕ ਰਹਿੰਦੇ ਨੇ। ਹਾਂਜੀ।
ਸ੍ਰੀ ਗੰਗਾ ਨਗਰ ਦੀ
ਕਿੱਥੇ ਗੰਗਾ ਨਗਰ ਦੀ? ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਕੱਢ ਕੇ ਵੇਖਿਓ ਹਾਂ।
ਹਾਂਜੀ ਹਾਂ ਬਹੁਤ ਵਧੀਆ ਵੀ ਹੁੰਦੀ ਨੇ ਉਹ।
ਬਹੁਤ ਵਧੀਆ ਗਾਜਰ ਤੇ ਕਿੰਨੂ।
ਜੇ ਤੁਸੀਂ ਗੰਗਾ ਨਗਰ ਨਹੀਂ ਗੰਗਾ ਨਗਰ ਆਏ ਨੇ ਗਾਜਰਾਂ ਲੈ ਆਉ।
ਹਾਂ।
ਗੰਗਾ ਨਗਰ ਦੀਆਂ ਗਾਜਰਾਂ ਤੇ ਗੰਗਾ ਨ
ਕਿਉਂਕਿ ਉਧਰ ਮਿੱਟੀ ਪੋਲੀ ਹੁੰਦੀ ਹੈ ਨਾ।
ਅੱਛਾ ਜੀ।
ਤੇ ਗੰਗਾ ਗੰਗਾ ਨਗਰ ਦੇ ਕਿੰਨੂ ਬਾਗ
ਹੂੰ ਬਹੁਤ ਲੰਬੀ ਹੁੰਦੀ
ਕਿੰਨੂ ਵੀ।
ਜਿਹੜੇ ਆ ਉਹਨਾਂ ਜਿੰਨਾ ਰਸ ਹੈ ਨਹੀਂ ਕਿਤੇ ਵੀ ਜਿੰਨੇ ਉਹਨਾਂ ਚ ਰਸ
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਆ ਹਾਂ।
ਜ਼ਮੀਨ ਉਹਨਾਂ ਦੀ ਪੋਲੀ ਹੈ ਨਾ ਜ਼ਿਆਦਾ।
ਹੂੰ ਹੂੰ।
ਹੈਂ ਮੂਲੀਆਂ ਪਾ ਤੇ ਨਿੰਬੂ ਪਾ
ਮੂਲੀਆਂ ਪਾਤੀਆਂ ਪਾਤੀਆਂ ਨਿੰਬੂ।
ਓ ਹੋ ਹੋ ਸਾਰਾ ਕੁਝ
ਪਾ ਤੇ।
ਹਾਂ ਘਰ ਦੇ ਨਿੰਬੂ ਵੀ ਪਾ ਤੇ ਨਾ।
ਕੁਝ ਰਹਿ ਨਾ ਜਾਵੇ ਕਿਤੇ।
ਹਾਂ
ਪਾ ਤੇ।
ਤੁਸੀਂ ਦੋਨੇ ਤਿੰਨੇ ਜਾਣੀਆਂ ਰਹਿ ਗਏ ਚਲੋ ਗੱਡੀ 'ਚ ਵੜੋ ਇਹਨਾਂ ਨੂੰ ਵੀ।
ਆਹ ਸਹੀ ਗੱਲ ਆ ਕੋਈ ਨੀ ਆਵਾਂਗੇ ਅਸੀਂ ਵੀ।
ਮੈਨੂੰ ਹਜੇ ਤੱਕ ਇੰਨਾ ਟਾਈਮ ਗੱਲਾਂ ਕਰ ਲਈ ਪਰ ਯਕੀਨ ਨਹੀਂ ਹੋਇਆ ਹਜੇ ਤੱਕ ਵੀ।
ਸਹੀ ਗੱਲ ਆ।
ਕਿਉਂਕਿ ਆਪਾਂ ਫੋਨ ਤੇ ਆਵਾਜ਼ ਸੁਣਦੇ ਹੁੰਦੇ ਸੀ ਹਨਾ ਇੱਕ ਦੂਜੇ
ਸਹੀ ਗੱਲ
ਬਾਹਰ ਸੁਣਦੇ ਸੀ।
ਦੀ।
ਹੈ ਸਹੀ ਗੱਲ ਹੈ।
ਇਹਨੇ ਮੈਨੂੰ ਦੱਸਣਾ ਕਹਿਣਾ ਮੇਰੀ ਅਮਨ ਨਾਲ ਗੱਲ ਹੋਈ ਸੀ ਅੱਜ।
ਹਾਂ।
ਅੱਛਾ।
ਆਏ ਅਸੀਂ ਏਦਾਂ ਗੱਲਾਂ ਕੀਤੀਆਂ ਸੀ ਅਸੀਂ।
ਦੀਦੀ ਦਾ ਵੀ ਨੰਬਰ ਦੇ ਜਿਓ।
ਦੇ ਦੂੰਗੀ।
ਕਈ ਵਾਰ ਇੱਧਰ ਕਿਤੇ ਬੰਦਾ ਉਦਾਂ ਕਿਤੇ ਆ ਜਾਂਦਾ ਕੋਈ ਕੰਮ
ਹਾਂਜੀ। ਆਊਗੀ ਆਊਗੀ
ਸਹੀ ਗੱਲ ਆ ਕਈ ਵਾਰ ਸਾਡੇ
ਕਰਨ ਲੰਘਦਾ ਬੰਦਾ ਹਨਾ।
ਹਾਂ।
ਵਰਗਾ ਵੀ ਗਿਆ ਹੁੰਦਾ ਉਧਰ ਨੂੰ ਹਨਾ।
ਸਹੀ ਆ ਉਧਰ ਕਿਤੇ ਸੰਗਰੂਰ ਤੁਸੀਂ ਵੀ ਆਏ ਹੋ ਸੁਨਾਮ ਹਨਾ।
ਹਾਂ ਹੋਰ ਸਾਡੀ ਦੋ ਦੋ ਘੰਟੇ ਗੱਲ
ਭਾਜੀ ਉਧਰ ਆਉਣਾ ਹੁਣ ਪਿੰਡ।
ਮੈਂ ਚੱਲਿਆ
ਹਾਂ ਕਹਿੰਦੇ ਮਿਲ ਲੇਗਾ ਚੰਗਾ।
ਹਾਂਜੀ ਹਾਂਜੀ ਚਲੋ ਠੀਕ
ਮੈਂ
ਚਲ ਬਹਿ ਜਾਓ ਫਿਰ ਹਾਂ ਖੜੇ ਨਹੀਂ ਨਾ ਹੁੰਦਾ ਜ਼ਿਆਦਾ।
ਹੈ ਭਾਜੀ। ਹਾਂ।
ਸੁਸਤੀ ਰਹਿੰਦੀ ਜ਼ਿਆਦਾ ਫਿਰ ਵੇਟ ਨਹੀਂ ਕਰ
ਹਾਂਜੀ ਨਹੀਂ ਨਹੀਂ ਠੀਕ ਹੈ।
ਕੋਈ ਗੱਲ ਨੀ ਤੁਸੀਂ ਆਰਾਮ ਕਰੋ।
ਓਕੇ ਫਿਰ।
ਹਾਂਜੀ ਸਾਨੂੰ ਵੀ ਬਹੁਤ ਲੱਗਿਆ ਠੀਕ ਹੈ ਭਾਜੀ।
ਹਾਂ ਚਲੋ ਚੱਲ ਜਾਓ ਫਿਰ ਤੁਸੀਂ।
ਚਲੋ ਤੁਸੀਂ ਹਾਂਜੀ ਸਾਡਾ ਹੁਣ ਬਾਹਰ ਭਾਜੀ।
ਇੱਥੇ ਕੁਰਸੀ ਤੇ ਬਹਿ ਜਾਓ ਵਿਹੜੇ 'ਚ।
ਨਹੀਂ ਕੋਈ ਨਾ ਸੌਣਾ ਕਿਉਂਕਿ ਸੁਸਤੀ ਜਿਹੀ ਪੈ ਰਹੀ ਹੈ।
ਕਹਿੰਦੇ ਸੁ- ਅਹ ਨੀਂਦ ਜੀ ਆ ਰਹੀ ਫੇਰ।
ਅੱਛਾ ਮੈਂ ਲੈ ਜਾਂਦੀ ਹਾਂ।
ਹਾਂ।
ਤੁਸੀਂ ਬਹਿ ਜਾਓ ਨਾ ਇੱਥੇ ਮੈਂ ਲੈ ਜਾਂਦੀ ਹਾਂ।
ਨਹੀਂ ਸੀ
ਕੁਰਸੀ ਤੇ ਬਿਠਾ ਦਿਓ।
ਨਹੀਂ ਹਾਂ। ਕੁਲਵਿੰਦਰ ਤਾਂ ਆਪ ਆ ਵਿਚਾਰੇ ਇਹੋ ਜਿਹਾ ਕਰਕੇ ਬਹੁਤ ਖੁਸ਼ ਨੇ।
ਸਹੀ ਗੱਲ ਆ
ਸੇਵਾ ਸਹੀ ਗੱਲ ਹੈ।
ਹੋਰ ਸਹੀ ਗੱਲ ਇਹਨਾਂ ਨੂੰ ਤਾਂ ਬਸ ਐ ਹੁੰਦਾ ਕਿ ਹਾਏ ਜੇ ਮੰਮੀ ਜਿੱਦਾਂ ਬਿਮਾਰ ਹੁੰਦੀ ਨਾਲ ਨਾਲ ਨਾ ਹੁੰਦੇ ਸਾਡੇ ਪਤਾ ਨਹੀਂ ਕੀ ਬਣਨਾ ਸੀ ਹਨਾ।
ਸੇਵਾ। ਉਹੀ ਤੇ ਗੱਲ ਆ ਕਿੰਨਾ ਹੌਸਲਾ ਹੁੰਦਾ ਹਨਾ ਵੀ ਨਾਲ ਆ
ਹਾਂ।
ਵੀ ਸਾਨੂੰ ਕਈ ਵਾਰ ਕੱਲੀਆਂ ਨੂੰ ਬਾਥਰੂਮ ਕੱਢਣਾ ਔਖਾ ਲੱਗਣ ਲੱਗ ਜਾਣਾ ਮੰਮੀ ਨੂੰ ਜਿੱਦਾਂ ਜਾਣਾ ਇਹਨਾਂ ਨੇ ਗੋਦੀ ਚੱਕਣਾ ਬੱਚਿਆਂ ਵਾਂਗ ਮੰਮੀ ਨੇ ਰੋਣਾ ਕਿ ਵੀ ਮੇਰਾ ਜਵਾਈ ਮੈਨੂੰ ਚੁੱਕ ਚੁੱਕ ਖੜਦਾ ਮੈਨੂੰ ਸ਼ਰਮ
ਤੇ ਹੂੰ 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 ਚੁੱਕਿਆ ਖੜਦਾ।
ਦੇਖ ਜਿੱਦਾਂ ਵੀ ਇਹਨਾਂ ਦਾ ਚਲੋ ਹੁਣ ਹੁਣ ਆਪਾਂ ਵੀਡੀਓ ਕਾਲ ਕਰਾਂਗੇ ਚੰਗਾ ਹਾਂ ਕਰਿਆ ਕਰਾਂਗੇ।
ਆਉਂਦੀ ਹੈ ਹਨਾ। ਤਾਂ ਵਧੀਆ ਲੱਗਦਾ ਸਾਨੂੰ ਦੂਰ ਦਾ ਸਫ਼ਰ ਵੀ ਭੁੱਲ ਗਿਆ ਸਾਰਾ। ਜ਼ਰੂਰ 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 ਹੋਰ ਜ਼ਰੂਰ ਪੱਕਾ।
ਤੇ ਬਾਕੀ।
ਮਾੜਾ ਜਿਹਾ ਵੀ ਠੀਕ ਠਾਕ ਪਹੁੰਚ ਗਏ ਹਨਾ ਬਾਕੀ ਮੈਂ ਕਰੂੰਗੀ ਫੋਨ।
ਹਾਂਜੀ ਹਾਂ ਜ਼ਰੂਰ। ਹਾਂ ਚੰਗਾ ਦੀਦੀ। ਤੁਸੀਂ ਨੰਬਰ ਲੈ ਲਿਓ ਮੇਰਾ ਦੀਦੀ ਕੋਲ
ਹਾਂਜੀ।
ਹਾਂਜੀ ਹਾਂਜੀ ਜ਼ਰੂਰ ਠੀਕ ਆ।
ਠੀਕ ਹੈ? ਫਿਰ ਤੁਸੀਂ ਉਧਰ ਆਉਂਦੇ ਕਿਤੇ ਅਸੀਂ ਇੱਧਰ ਇਹਨਾਂ ਤੇ ਲੰਘ ਜਾਣਾ ਫੇਰ ਦੂਰ।
ਹਾਂ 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 ਨਹੀਂ ਨਹੀਂ ਇਹ ਤਾਂ ਆਉਂਦੀ
ਹਾਂਜੀ ਹਾਂਜੀ ਸਹੀ ਗੱਲ ਆ ਸਹੀ ਗੱਲ ਆ
ਕਿ
ਜਾਂਦੀ ਰਹਿੰਦੀ ਆ।
ਹਾਂਜੀ ਸਹੀ ਗੱਲ ਆ।
ਨਹੀਂ ਆਪਾਂ ਨੇੜੇ ਰਹਿਣਾ ਹੈ। ਉਹ ਗੇਟ ਨੂੰ ਲੋਕ ਲੱਗਿਆ ਕੋਲ ਅੱਛਾ।
ਨਹੀਂ ਨਹੀਂ ਉਦਾਂ ਹੀ ਆ।
ਕਾਲੂ ਦੇ ਲਾ ਕਿੱਥੇ ਬੈਠਾ ਹੁਣ?
ਕਾਲੂ ਚੱਲ ਉੱਠ।
ਚੱਲ ਕਾਲੂ ਹੁਣ ਜਾ ਲੈਂਦੇ ਉਹਨਾਂ ਨੂੰ।
ਉੱਠ ਉੱਠ ਉੱਠ।
ਕਾਲੂ ਉੱਠ।
ਨਾ ਕਾਲੂ ਵਿਚਕਾਰ ਬਹਿ ਗਿਆ।
ਕੱਲੂ ਕੱਲੂ
ਕਾਲੂ ਕਾਲੂ
ਕੱਲੂ।
ਕੱਲੂ ਕੱਲੂ।
ਕਾਲੂ ਮੈਨੂੰ ਕਹਿੰਦਾ ਕਾਲੂ ਕਾਲੂ ਕਾਲੂ।
ਕਾਲੂ।
ਆਵੇ ਹੁਣ ਗੱਡੀ ਖੜੀ ਕਰਕੇ ਦੇ ਗਿਆ ਮੁੰਡਾ ਵੀ ਮਾਂ ਬੱਸਾਂ ਤੇ ਬਹੁਤ ਚੜ ਗਏ।
ਅੱਛਾ।
ਡਰਾਈਵਰ ਜਿਹੜਾ ਮੁੰਡਾ ਤੈਨੂੰ ਲੈਣ ਗਿਆ ਸੀ।
ਆਹੀ ਸੁੱਖ ਹੁੰਦਾ ਫਿਰ ਔਲਾਦ ਦਾ। ਜੇ ਚੰਗੇ ਕਰਮ ਕੀਤੇ ਨੇ ਤਾਂ ਸੁੱਖ ਮਿਲਦਾ ਹੈ ਕਿ ਨਹੀਂ?
ਹਾਂ ਤੇ ਹੁਣ ਆਰਾਮ ਨਾਲ ਉਹਨੂੰ ਸੱਦ ਲੈਂਦੀ ਕਹਿੰਦੀ ਆਪਾਂ ਜਾਣਾ ਵਾ। ਜਿੱਦਣ ਇਹ ਗੱਡੀ ਆਈ ਮੈਂ ਬੜਾ ਉੱਥੇ ਮੇਰਾ ਮਨ ਭਰਿਆ ਮੈਂ ਕਿਹਾ ਜਿਹੜਾ ਸਾਡੀ ਭੈਣ ਦੀ ਕਾਰ ਵਾਲੀ ਬਣੀ ਨਹੀਂ ਤੇ ਨਹੀਂ ਤੇ ਵਿਚਾਰੀ ਨੇ ਬੱਸਾਂ 'ਚ ਧੱਕੇ ਖਾਣੇ।
ਜਾਣਾ ਹੈ ਸਹੀ ਗੱਲ ਹੈ। ਘਰ ਵਾਲੀ ਹੋਏਗੀ। ਹਾਂ ਇਹੀ ਹੁੰਦਾ ਦੀਦੀ ਆਪਾਂ ਨੂੰ। ਤੇ ਇਹ ਸਨ ਜੀ ਆਪਣੇ ਜਸਵੀਰ ਦੀਦੀ ਜਰਮਨੀ ਤੋਂ। ਕਾਫੀ ਸਾਲਾਂ ਤੋਂ ਸਾਡੀ ਦੋਨਾਂ ਜਣਿਆਂ ਦੀ ਗੱਲ ਚੱਲ ਰਹੀ ਸੀ। ਅਸੀਂ ਸਾਰਾ ਦੁੱਖ ਸੁੱਖ ਫੋਨ ਤੇ ਕਰਦੇ ਹੁੰਦੇ ਸੀ, ਦੀਦੀ ਆਪਣਾ ਵੀ ਜੋ ਉਹਨਾਂ ਦੇ ਦਿਲ 'ਚ ਕੋਈ ਗੱਲ ਹੁੰਦੀ ਜਾਂ ਮੇਰੇ, ਹਨਾ। ਤੇ ਸਾਰੀ ਗੱਲ ਹੁਣ ਵੀ ਆਪਾਂ ਕਰਦੇ ਹਾਂ। ਤੇ ਇਹ ਅਸੀਂ ਸਾਰੀਆਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਫੋਟੋ ਫੋਟੋ ਖਿਚਵਾਈਆਂ। ਤੇ ਦੀਦੀ ਉਹਨਾਂ ਦਾ ਨੇਚਰ ਬਹੁਤ ਵਧੀਆ, ਕਿਉਂਕਿ ਮੈਨੂੰ ਤਾਂ ਕਾਫੀ ਟਾਈਮ ਤੋਂ ਮੈਂ ਜਾਣਦੀ ਹਾਂ ਇਹਨਾਂ ਨੂੰ ਤੇ ਇਹ ਵੀ ਸਾਨੂੰ ਇਹ YouTube ਜ਼ਰੀਏ ਹੀ ਮਿਲੇ ਨੇ। ਬਟ ਅੱਜ ਸਾਡੇ ਨਾਲ ਇੰਨਾ ਕੁ ਜ਼ਿਆਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਬਣ ਚੁੱਕਿਆ ਕਿ ਵਧੀਆ ਫੈਮਿਲੀ ਵਾਂਗੂ ਆਪਾਂ ਵਰਤਦੇ ਹਾਂ, ਗੱਲਬਾਤ ਕਰਦੇ ਹਾਂ। ਤੇ ਦੀਦੀ ਆਏ ਹੋਏ ਸੀ, ਭਾਜੀ ਬਿਮਾਰ ਹਨ। ਤੇ ਇਸ ਕਰਕੇ ਦੀਦੀ ਕਹਿੰਦੇ ਭਾਜੀ ਜ਼ਿਆਦਾ ਸਫ਼ਰ ਨਹੀਂ ਕਰ ਸਕਦੇ, ਮਿਲ ਜਾਓ ਹਨਾ।
ਨੇ ਤੁਸੀਂ ਆ ਕੇ ਸਾਨੂੰ।
ਤੇ ਦੀਦੀ ਹੋਰੀ ਕਾਫੀ ਦਿਨਾਂ ਦੇ ਆਏ ਹੋਏ ਸੀ, ਬਟ ਸਾਡੇ ਕੋਲ ਵੀ ਟਾਈਮ ਨਹੀਂ ਸੀ ਲੱਗ ਰਿਹਾ, ਕੁਲਵਿੰਦਰ ਕਾਫੀ ਜ਼ਿਆਦਾ ਬਿਜੀ ਚੱਲ ਰਹੇ ਸੀ। ਫਿਰ ਸੰਡੇ ਫ੍ਰੀ ਹੋਏ ਤਾਂ ਅਸੀਂ ਸਵੇਰੇ ਸਵੇਰੇ ਜਾ ਕੇ ਤੇ ਦੀਦੀ ਹੋਰਾਂ ਨੂੰ ਮਿਲ ਕੇ ਆਏ, ਬਹੁਤ ਵਧੀਆ ਲੱਗਿਆ। ਤੇ ਬਾਕੀ ਹੁਣ ਸਾਡੀ ਇੱਦਾਂ ਹੀ ਗੱਲਬਾਤ ਚੱਲਦੀ ਰਹੇਗੀ। ਤੇ ਅਗਰ ਦੀਦੀ ਹੋਰੀ ਵੀ ਜਿੱਦਾਂ ਭਾਜੀ ਨੂੰ ਥੋੜ੍ਹਾ ਜ਼ਿਆਦਾ ਫਰਕ ਪਿਆ ਤੇ ਫਿਰ ਸ਼ਾਇਦ ਸਾਡੇ ਕੋਲ ਆਉਣ, ਤੇ ਅਗਰ ਹੋ ਸਕਿਆ, ਕਿਉਂਕਿ ਭਾਜੀ ਨੂੰ ਨਾ ਇੱਕ ਮੌਸਮ ਜਿਹੜਾ ਸੂਟ ਨਹੀਂ ਕਰ ਰਿਹਾ ਹੈਗਾ ਕਈ ਵਾਰ, ਇਸ ਕਰਕੇ ਉਹ ਡਰਦੇ ਨੇ ਆਉਣ ਜਾਣ 'ਚ ਸਫ਼ਰ ਦੇ ਵਿੱਚ। ਚਲੋ ਜੀ, ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਬਾਏ।